ਸਵੇਰੇ ਕੰਮ ਤੋਂ ਆਂਦਾ ਹੋਇਆ ਬੰਦਾ ਸੇਫ ਨਹੀਂ ਆ, ਨਾ ਘਰ ਜਾਂਦਾ ਹੋਇਆ ਬੰਦਾ ਸੇਫ ਆ।
ਇਹ ਵਾਰਦਾਤਾਂ ਦਿਨ ਪ੍ਰਤੀ ਦਿਨ ਸਾਡੇ ਇਲਾਕੇ ਸੁੰਦਰਨਗਰ ਦੇ ਵਿੱਚ, ਮਹਾਵੀਰ ਜੈਨ ਕਲੋਨੀ ਵਿੱਚ ਇਧਰ ਵਾਰਦਾਤਾਂ ਵੱਧਦੀਆਂ ਜਾ ਰਹੀਆਂ।
ਅੱਛਾ, ਕਿੰਨੀ ਵਾਰੀ ਇਹ ਵਾਰਦਾਤ ਤੁਹਾਨੂੰ ਹੋ ਚੁੱਕੀ ਹੈ?
ਇੱਥੇ ਬਹੁਤ ਵਾਰੀ ਹੁੰਦੀ ਹੈ ਜੀ, ਇੱਥੇ ਤਿੰਨ ਚਾਰ ਮੋਟਰਸਾਈਕਲ ਚੱਕੇ ਗਏ ਇਹਨਾਂ ਦੇ।
ਸੁੰਦਰ ਨਗਰ ਦੇਖ ਲਓ, ਨਿੱਤ ਵਾਰਦਾਤ ਹੋ ਰਹੀ ਆ, ਕਿਸੇ ਨਾ ਕਿਸੇ ਦਾ ਫੋਨ ਚੋਰੀ ਹੋ ਰਿਹਾ, ਕਿਸੇ ਨੂੰ ਕੁੱਟਮਾਰ ਹੋ ਰਹੀ, ਕਿਸੇ ਨਾਲ ਲੁੱਟ ਖੋਹ ਹੋ ਰਹੀ ਆ।
ਜੀਨ ਦੀ ਪੈਂਟ ਪਾਈ ਆ, ਕਾਲੀ ਸ਼ਰਟ ਆ, ਚਿੱਟਾ ਪਰਨਾ ਪਾਇਆ।
ਅੱਛਾ।
ਉਹ ਵੀਡੀਓ 'ਚ ਦਿਖਦਾ ਵੀ ਉਹ ਮੋਟਰਸਾਈਕਲ ਚੱਕਦਾ।
ਅਸੀਂ ਦੇਖਿਆ ਕਿ ਕੋਈ ਰੋਕਥਾਮ ਨਹੀਂ, ਕੋਈ ਪੁਲਿਸ ਦੀ ਗਸ਼ਤ ਨਹੀਂ, ਕੋਈ ਪੁਲਿਸ ਆ ਕੇ ਦੇਖਦੀ ਵੀ ਨਹੀਂ, ਪੁੱਛਦੀ ਵੀ ਨਹੀਂ।
ਉਹ ਮੋਟਰਸਾਈਕਲ ਚੱਕ ਕੇ ਇੱਕ ਵੱਜ ਕੇ ਕੁਛ ਮਿੰਟ ਤੇ ਉਹ ਚੱਕ ਕੇ ਤਿੱਤਰ ਹੋਇਆ।
ਚੋਰੀ ਕਰਨ ਵਾਲੇ ਨੂੰ ਪ੍ਰਸ਼ਾਸਨ ਦਾ ਡਰ ਹੀ ਖਤਮ ਹੋ ਗਿਆ।
ਪੈਸੇ ਮਿਲਦੇ ਆ, ਲੋਕੀ ਟਾਰਗੇਟ ਇੱਕ ਬਣਾ ਕੇ ਰੱਖਿਆ ਹੋਇਆ ਵੀ ਅੱਜ ਇਹਦੇ ਪੈਸੇ ਖੋਹਣੇ ਆ, ਅੱਜ ਇਹਦੇ ਪੈਸੇ ਖੋਹਣੇ ਆ।
Ludhiana ਮਹਾਨਗਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ ਤੇ ਲੋਕਾਂ ਦੇ ਲਈ ਸਿਰਦਰਦ ਬਣੀ ਹੋਈ ਨਜ਼ਰ ਆ ਰਹੀ ਹੈ ਚੋਰੀ ਦੀ ਚੋਰ। ਅ, ਤਸਵੀਰਾਂ ਤੁਹਾਨੂੰ ਮੈਂ Ludhiana ਦੇ ਦ੍ਰਿਸ਼ੀ ਥਾਣੇ ਦੀ ਬਾਹਰ ਦੀ ਦਿਖਾ ਦੇਣਾ ਚਾਹੁੰਦਾ, ਜਿੱਥੇ ਕਿ ਅੱਜ ਤੰਗ ਪਰੇਸ਼ਾਨ ਹੋ ਕੇ ਅ, ਤੇ ਅ, ਜਿਹੜੇ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਵਾ, ਉਹ ਇੱਥੇ ਇੱਥੇ ਦਰਖਾਸਤ ਦੇਣ ਆਏ ਨੇ। ਅ, ਅ, ਤੁਹਾਨੂੰ ਤਾਂ ਇਹ ਬੜਾ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਬਹੁਤ ਹੀ ਜਿਹੜਾ ਅ, ਤੰਗ ਪਰੇਸ਼ਾਨ ਆ, ਕਿਉਂਕਿ ਮੈਂ ਅ, ਹੱਕ ਦੀ ਕਮਾ ਕੇ ਇੱਕ ਬਾਈਕ ਲਿੱਤਾ ਸੀਗਾ, ਉਹ ਵੀ ਚੋਰ ਦੇ ਵੱਲੋਂ ਚੋਰੀ ਕਰ ਲਿੱਤਾ ਗਿਆ। ਅ, ਕਦੋਂ ਚੋਰੀ ਹੋਈ ਹੈ, ਅ, ਕਦੋਂ ਦਾ ਮਾਮਲਾ ਵਾ, ਅ, ਕਦੋਂ ਅ, ਕਿੰਨੇ ਵਜੇ ਦਾ ਕਿ- ਕਿੰਨੇ ਵਜੇ ਚੋਰ ਬਦਮਾਸ਼ ਜਿਹੜਾ ਕਿ ਇਹ ਚੋਰੀ ਬ- ਮੋਟਰਸਾਈਕਲ ਲੈ ਕੇ ਗਿਆ ਵਾ। ਅ, ਗੱਲਬਾਤ ਕਰਦੇ ਹਾਂ ਸਾਰੀ। ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਆ ਜੀ ਮੇਰਾ।
ਗੁਰਮੇਲ ਜੀ, ਅ, ਕਿ- ਕੀ ਕਰਦੇ ਹੋ ਤੁਸੀਂ ਤੇ ਕਿੱਥੇ ਰਹਿਣ ਵਾਲੇ ਹੋ?
ਮੈਂ ਬਾਜਰੇ ਪਿੰਡ 'ਚ ਰਹਿਣ ਵਾਲਾ ਜੀ ਤੇ ਇੱਥੇ ਇਹਨਾਂ ਦੇ ਵਾਸੂ ਨੈਟਵਰਕ 'ਚ ਕੰਮ ਕਰਦਾ।
ਅੱਛਾ। ਵਾਸੂ ਨੈਟਵਰਕ ਕੰਮ ਕਰਦੇ ਹੋ।
ਹਾਂਜੀ।
ਅੱਛਾ, ਅ, ਕਿਸ ਤਰ੍ਹਾਂ ਚੋਰੀ ਹੋਈ ਤੇ ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਚੋਰਾਂ ਦੇ ਵੱਲੋਂ ਇਹ ਵਾਰਦਾਤਾਂ ਸਾਹਮਣੇ ਦੀ?
ਦੇਖੋ ਜੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਸ਼ਾਮ ਨੂੰ ਪੌਣੇ ਕੁ ਅੱਠ ਵਜੇ ਕੰਮ ਤੋਂ ਨੀਚੇ ਨਿਕਲਿਆ ਤਾਂ ਮੇਰੇ ਬਾਈਕ ਉੱਤੇ ਹੈ ਹੀ ਨਹੀਂ ਸੀ।
ਅੱਛਾ।
ਮੈਂ ਇਹਨਾਂ ਨੂੰ ਬਾਬੂ ਬਾਬੂ ਤਾਂ ਚਲੇ ਗਏ ਸੀ, ਗੇਟ ਕੀਪਰ ਨੂੰ ਦੱਸਿਆ, ਸਾਰੇ ਆਲੇ ਦੁਆਲੇ ਨੱਠ ਭੱਜ ਪਏ।
ਹੂੰ। ਹੂੰ।
ਬਾਬੂਆਂ ਨੂੰ ਫੋਨ ਕੀਤਾ, ਬਾਬੂ ਜੀ ਕਹਿੰਦੇ ਅਸੀਂ ਰਸਤੇ 'ਚ ਆ।
ਅੱਛਾ।
ਇਹਨੇ ਜਾ ਕੇ ਵੀ ਸਾਨੂੰ ਵੀਡੀਓ ਕਾਲ ਕਰਕੇ ਭੇਜੀ ਬਸ ਵੀ ਆਹ ਚੋਰ ਆ ਹੈਗੇ ਆ।
ਹੂੰ।
ਤੇ ਰਾਤੀ ਮੈਂ ਇੱਥੇ ਦਸ ਵਜੇ ਕੰਪਲੀਟ, ਸਾਢੇ ਨੌ ਦਸ ਵਜੇ ਕੰਪਲੀਟ ਲਿਖਾ ਕੇ ਗਿਆ।
ਹੂੰ।
ਦੇਖੋ ਹੁਣ ਕੀ ਹੁੰਦਾ।
ਹੂੰ। ਅੱਛਾ, ਅ, ਕੀ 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 ਅ, ਤੁਸੀਂ ਕਿਹੜੇ ਅਹੁਦੇ ਤੇ ਹੈਗੇ ਹੋ ਬੱਸ ਦੇ?
ਮੈਂ ਉੱਥੇ ਕਟਰ ਮਾਸਟਰ ਹਾਂ, ਕਟਾਈ ਦਾ ਕੰਮ ਕਰਦਾ, ਲੇਬਰ।
ਕਟਰ ਮਾਸਟਰ ਹੋ। ਅੱਛਾ, ਅ- ਅਕਸਰ। ਅੱਛਾ, ਕਿੰਨੀ ਵਾਰੀ ਇਹ ਵਾਰਦਾਤ ਤੁਹਾਨੂੰ ਹੋ ਚੁੱਕੀ ਹੈ?
ਇੱਥੇ ਬਹੁਤ ਵਾਰੀ ਹੋਣੀ ਹੈ ਜੀ, ਇੱਥੇ ਤਿੰਨ ਚਾਰ ਮੋਟਰਸਾਈਕਲ ਚੱਕੇ ਗਏ ਇਹਨਾਂ ਦੇ ਫੈਕਟਰੀ ਤੋਂ।
ਅੱਛਾ, ਤੁਹਾਡੇ ਨਾਲ ਪਹਿਲੀ ਵਾਰੀ ਹੋਈ ਹੈ?
ਹਾਂਜੀ। ਮੇਰੇ ਨਾਲ ਪਹਿਲੀ ਵਾਰੀ ਹੋਇਆ ਜੀ।
ਅੱਛਾ।
ਇੱਕ ਵਾਰੀ ਪਹਿਲਾਂ ਮੇਰੇ ਪੋਤੇ ਦਾ ਚੱਕਿਆ ਗਿਆ ਸੀ, ਉਹ ਬਸਤੀ ਥਾਣੇ ਤੋਂ ਬਾਹਰ ਚੱਕਿਆ ਗਿਆ।
ਅੱਛਾ। ਕੋਈ ਕੋਈ ਮੁੰਡਾ ਖੁੰਡਾ ਕੀ ਕੀ ਕਿੱਦਾਂ ਦਾ ਸੀਗਾ ਉਹ ਬੰਦਾ, ਪਛਾਣ
ਪਤਾ ਨਹੀਂ ਜੀ, ਹੁਣ ਮੁੰਡੇ ਹੀ ਆ ਉਹ ਤਕਰੀਬਨ।
ਕੋਈ ਕੋਈ ਅ, ਰੂਪ ਮਤਲਬ ਕਿ ਪਤਾ ਲੱਗਿਆ ਢੰਗ?
ਉਹ ਚਿੱਟਾ ਨੂੰ ਜੀਨ ਦੀ ਪੈਂਟ ਪਾਈ ਆ, ਕਾਲੀ ਸ਼ਰਟ ਆ, ਚਿੱਟਾ ਪਰਨਾ ਪਾਇਆ।
ਅੱਛਾ।
ਉਹ ਵੀਡੀਓ 'ਚ ਦਿਖਦਾ ਵੀ ਉਹ ਮੋਟਰਸਾਈਕਲ ਚੱਕਦਾ। ਪਹਿਲਾਂ ਉੱਥੇ ਗੇੜੇ ਕੱਢਦੇ ਆ ਉਹ, ਸਾਨੂੰ ਪਤਾ ਨਹੀਂ ਹੈ, ਤਾਂ ਹੁਣ ਵੀਡੀਓ 'ਚ ਦੇਖਿਆ ਸੀ।
ਅੱਛਾ। ਹੂੰ।
ਤੇ ਉਹ ਮੋਟਰਸਾਈਕਲ ਚੱਕ ਕੇ ਇੱਕ ਵੱਜ ਕੇ ਕੁਛ ਮਿੰਟ ਤੇ ਉਹ ਚੱਕ ਕੇ ਤਿੱਤਰ ਹੋਇਆ।
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਸਪਲੈਂਡਰ ਸੀਗਾ ਜੀ।
ਸਪਲੈਂਡਰ। ਨੰਬਰ ਕੀ ਸੀਗਾ ਉਹਦਾ?
ਨੰਬਰ ਹੈਗਾ ਜੀ ਇਹਦਾ ਇਕਵੰਜਾ ਇਕਤਾਲੀ।
ਅੱਛਾ, ਇਕਵੰਜਾ ਇਕਤਾਲੀ।
ਹਾਂਜੀ।
ਅੱਛਾ, ਕਦੋਂ, ਕਿਹੜਾ ਮਾਡਲ ਹੈ ਤੁਹਾਡਾ?
ਇੱਕੀ ਮਾਡਲ ਆ ਜੀ।
ਇੱਕੀ ਮਾਡਲ ਹੈ।
ਹਾਂਜੀ।
ਅੱਛਾ, ਕ- ਅ, ਮਤਲਬ ਕਿ ਕ- ਕਿੱਦਾਂ ਕੈਸ਼ ਤੇ ਕਿੱਦਾਂ?
ਬਸ ਉਹ ਕੈਸ਼ ਹੀ ਲਿੱਤਾ ਜੀ ਸਭ, ਕਿਸ਼ਤਾਂ ਲਈਆਂ ਸੀ।
ਅੱਛਾ, ਮਿਹਨਤਾਂ ਨਾਲ।
ਹਾਂਜੀ, ਮਿਹਨਤਾਂ ਬੜੇ ਔਖਾ ਲਿਆ ਸੀਗਾ ਜੀ।
ਅਹ ਤੇ ਤੁਹਾਡੇ ਮਾਲਕ ਨੂੰ ਪਤਾ, ਤੁਸੀਂ ਦੱਸਿਆ ਸਾਹਿਬ ਨੂੰ?
ਹਾਂਜੀ, ਬਾਬੂਆਂ ਨੂੰ ਮੇਰੇ ਪਤਾ, ਬਾਬੂ ਮੇਰੇ ਨਾਲ ਖੜੇ ਆ।
ਅੱਛਾ, ਨਾਲ ਹੀ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਨਾਮ ਹੈ ਸਰ ਤੁਹਾਡਾ?
ਸੰਜੇ ਸੰਜੇ ਜੀ।
ਸੰਜੇ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਦਿਨ ਦਿਹਾੜੇ ਇੱਥੇ ਇੱਕ ਅਹ, ਇੱਕ ਮਿਹਨਤ ਕ- ਕਰਨ ਵਾਲੇ ਵਿਅਕਤੀ ਦਾ ਬਾਈਕ ਚੋਰੀ ਕਰਕੇ ਲੈ ਜਾਂਦੇ ਨੇ, ਸਿਰਦਰਦੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਬੰਦੀ ਹੋਈ?
ਬਹੁਤ ਮਾੜਾ ਕੰਮ ਹੈ ਜੀ।
ਸਾਨੂੰ ਬੜਾ ਹੀ ਦੁੱਖ ਲੱਗਿਆ।
ਅਹ, ਕੀ ਨਾਮ ਹੈ ਸਰ ਤੁਹਾਡਾ?
ਸਾਡੇ ਮੈਂ ਸੰਦੀਪ ਜੈਨ ਹਾਂ, ਸੰਜੇ ਜੀ ਮੇਰੇ ਬ੍ਰਦਰ ਹੈ।
ਸੰਦੀਪ ਜੀ, ਕਿਸ ਅੱਛਾ
ਸਾਡੀ ਵਾਸੂ ਨੇਟਵਰਕ ਫਰਮ ਪੈਂਦੀ ਹੈ, ਮੇਰੀ ਸਾਹਮਣੇ ਜੈਨ ਕੁਆਟਰ ਪੈਂਦੀ ਹੈ। ਸਾਡੀ ਗਲੀ ਵਿੱਚ ਅ, ਪਹਿਲੇ ਤਾਂ ਬੜੀ ਦੁੱਖ ਦੀ ਗੱਲ ਹੈ, ਸਾਡੇ ਵੀਰ ਜੀ ਬੜੇ ਸ਼ਰੀਫ ਅੱਛੇ ਅ, ਇਨਸਾਨ ਨੇ, ਕਿੰਨੇ ਸਾਲਾਂ ਤੋਂ, ਦਸ ਸਾਲਾਂ ਤੋਂ ਸਾਡੇ ਕੋਲ ਕੰਮ ਕਰਦੇ ਪਏ ਨੇ। ਕਿੰਨਾ ਮਤਲਬ ਕਿ ਇਹਨਾਂ ਨਾਲ ਧੋਖਾ ਹੋ ਗਿਆ। ਇਹਨਾਂ ਦਾ ਮੋਟਰਸਾਈਕਲ ਜਿਹੜਾ ਆਪ ਕਿੱਦਾਂ ਬੜੀ ਮੁਸ਼ਕਿਲ ਨਾਲ ਇਹ ਲੋਕ ਆਪਣੀ ਇਹ, ਅ, ਅ, ਚੀਜ਼ ਖਰੀਦਦੇ ਹੈ ਤੇ ਉਹ ਚੀਜ਼ ਹੱਥੋਂ ਨਿਕਲ ਜਾਵੇ, ਕਿੰਨੀ ਪਰੇਸ਼ਾਨੀ ਵਾਲਾ ਕੰਮ ਹੈ। ਫਿਰ ਨੰਬਰ ਤੋਂ ਬੰਦਾ ਆਵਾਜ਼ਾਰ ਹੋ ਜਾਂਦਾ, ਕਿਉਂਕਿ ਦੇਖੋ ਦਿਹਾੜੀ ਕੱਟ- ਦਿਹਾੜੀ ਤੇ ਕੰਮ ਕਰਨ ਵਾਲੇ ਬੰਦੇ ਦੀ ਦਿਹਾੜੀ ਡਿਸਟਰਬ ਹੋ ਜਾਂਦਾ। ਤੇ ਇਹ ਵਾਰਦਾਤਾਂ ਦਿਨ ਪ੍ਰਤੀ ਦਿਨ ਸਾਡੇ ਇਲਾਕੇ ਸੁੰਦਰਨਗਰ ਦੇ ਵਿੱਚ, ਮਹਾਵੀਰ ਜੈਨ ਕਲੋਨੀ ਵਿੱਚ ਇਧਰ ਵਾਰਦਾਤਾਂ ਵੱਧਦੀਆਂ ਜਾ ਰਹੀ ਹੈ। ਅਸੀਂ ਦੇਖਿਆ ਕਿ ਕੋਈ ਰੋਕਥਾਮ ਨਹੀਂ, ਕੋਈ ਪੁਲਿਸ ਦੀ ਗਸ਼ਤ ਨਹੀਂ, ਕੋਈ ਪੁਲਿਸ ਆ ਕੇ ਦੇਖਦੀ ਵੀ ਨਹੀਂ, ਪੁੱਛਦੀ ਵੀ ਨਹੀਂ। ਹਾਂ, ਦੀਵਾਲੀ ਤੇ ਦੁਸ਼ਹਿਰੇ ਤੇ ਆ ਜਾਂਦੇ ਕਿ ਹਾਂਜੀ ਸਾਡਾ ਕੁਝ ਕਰੋ ਜੀ। ਮਤਲਬ ਕਿ ਇਹ ਉਹ ਤੁਹਾਨੂੰ ਪਤਾ ਹੀ ਹੈ ਜਿਹੜਾ ਪੰਜਾਬ ਦਾ ਰਿਵਾਜ ਹੈਗਾ, ਉਹ ਚੀਜ਼ਾਂ ਠੀਕ ਹੈ।
ਅੱਛਾ।
ਅਸੀਂ ਵੀ ਕਹਿੰਦੇ ਚਲੋ ਕੋਈ ਗੱਲ ਨਹੀਂ, ਦੀਵਾਲੀ ਦੇਣੀ ਹੈ, ਲੇਕਿਨ ਆਪਾਂ ਰੋਜ਼ ਹੀ ਸਾਡੇ ਵਾਸਤੇ ਦੀਵਾਲੀ ਖਰਾਬ ਅ, ਦੀਵਾਲੀ ਹੈ। ਜੇ ਤੁਸੀਂ ਧਿਆਨ ਨਹੀਂ ਰੱਖੋਗੇ, ਅਸੀਂ ਕਿੱਦਾਂ ਆਪਣੀ ਦੀਵਾਲੀਆਂ ਕਿੱਦਾਂ ਬਣਾਵਾਂਗੇ ਕਿਤੇ? ਹੁਣ ਇਹਨਾਂ ਦੀ ਜਿਹੜੇ ਤਿਉਹਾਰ ਸਾਰੇ ਸਾਰੇ ਮੂਡ ਖਰਾਬ ਹੋ ਗਿਆ, ਆਲੇ ਦੁਆਲੇ ਲੋਕਾਂ ਨੂੰ ਇੰਨਾ ਨਮੋਸ਼ੀ ਹੋ ਗਈ, ਕਿਉਂਕਿ ਰੋਜ਼ ਇਹ ਕੰਮ ਹੋ ਰਿਹਾ। ਕਦੀ ਸਾਈਕਲ ਚੱਕੇ ਜਾ ਰਹੇ, ਕਦੀ ਸਕੂਟਰ ਚੱਕੇ ਜਾ ਰਹੇ, ਕਦੀ ਬਾਈਕ ਚੱਕੇ ਕੇ, ਕਦੀ ਚ- ਚੱਲਦੇ ਚੱਲਦੇ ਮੋਬਾਈਲ ਖਿੱਚ ਲਿਆ। ਇਹ ਚੀਜ਼ ਕਿਉਂਕਿ ਇਹ ਜੀਟੀ ਰੋਡ ਦੇ ਕੋਲ ਇਲਾਕਾ ਪੈਂਦਾ ਸਾਡਾ, ਹਾਈਵੇ ਤੇ ਬੰਦਾ ਚੋਰੀ ਕਰਕੇ ਜੀਟੀ ਰੋਡ ਵਾਲੇ ਪਾਸੇ ਭੱਜ ਜਾਂਦਾ। ਤੇ ਪੁਲਿਸ ਪ੍ਰਸ਼ਾਸਨ ਤੇ ਅਸੀਂ ਨਿਵੇਦਨ ਕਰਦੇ ਆ ਕਿ ਖਾਸ ਤੌਰ ਤੇ ਜਿਹੜੇ ਇਲਾਕੇ, ਜਿਹੜੇ ਬਾਰਡਰ ਇਲਾਕੇ ਹੈਗੇ ਸੁੰਦਰਨਗਰ ਦੇ, ਇਹਨਾਂ ਤੇ ਗਸ਼ਤ ਵਧਾਉਣ ਔਰ ਅਹ, ਪੈੜੀ ਪੈਣੀ ਨਜ਼ਰ ਰੱਖਣ। ਇਹ ਜੀ ਨਜ਼ਰ ਰੱਖਦੇ ਆ ਜਿਹੜੇ ਅਸੀਂ ਲੋਕ ਸ- ਕਾਰਾਂ ਵੀ ਜਾ ਰਹੇ ਹੁੰਦੇ ਆ, ਆ ਰਹੇ ਹੁੰਦੇ ਆ, ਸਾਡੀ ਬੈਲਟ ਲੱਗੀ ਕਿ ਨਹੀਂ ਲੱਗੀ, ਸਾਡਾ ਉਹ ਲੱਗਿਆ ਕਿ ਲੱਗਿਆ, ਸਾਡਾ ਹੈਲਮਟ ਪਿਆ ਕਿ ਨਹੀਂ, ਸ਼ਹਿਰ 'ਚ ਹੈਲਮਟ ਪਾ ਲਈਏ ਪਾ ਲਈਏ, ਉੱਧਰ ਧਿਆਨ ਹੈ, ਇੱਧਰ ਧਿਆਨ ਨਹੀਂ ਕਿ ਜਿਹੜਾ ਬੇਸਿਕ ਜਿਹੜਾ ਪਰੇਸ਼ਾਨ ਹੋ ਰਿਹਾ ਬੰਦਾ, ਜਿਹੜੀ ਚੀਜ਼ਾਂ ਦਾ ਪਰੇਸ਼ਾਨ ਹੋ ਰਿਹਾ।
ਹੂੰ ਹੂੰ
ਹੁਣ ਸ਼ਹਿਰ ਦੇ ਇੱਥੇ ਸੁੰਦਰ ਕੀ ਹੈਲਮਟ ਲਾਵਾਂਗੇ ਤੇ ਕੀ ਕਰਾਂਗੇ? ਮਤਲਬ ਕਿ ਇਹ ਚੀਜ਼ਾਂ ਜ਼ਰੂਰੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਗਾਉਣਾ ਚਾਹੁੰਦੇ ਆ, ਜਾਗੋ। ਜੇ ਹੁਣ ਨਹੀਂ ਜਾਗੇ ਤੇ ਪੰਜਾਬ ਤਾਂ ਵੈਸੇ ਹੀ ਬੜਾ ਰੁੜਿਆ ਪਿਆ। ਪੰਜਾਬ ਦੇ ਕੀ ਹਾਲਾਤ ਬਣੇ ਨੇ, ਚੋਰੀ ਚਕਾਰੀ ਆਮ ਚੀਜ਼ ਹੋ ਗਈ, ਡਕੈਤੀ ਆਮ ਚੀਜ਼ ਹੋ ਗਈ। ਇਹ ਗਰੀਬ ਆਦਮੀ ਕਿੱਥੇ ਜਾਣ? ਇਹਦੀ ਜਲਦੀ ਜਲਦੀ ਸੁਣਵਾਈ ਹੋਵੇ। ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਇਹਦੀ ਸੁਣਵਾਈ ਜਲਦੀ ਤੋਂ ਜਲਦੀ ਹੋਵੇ ਤਾਂ ਕਿ ਗਰੀਬ ਆਦਮੀ
ਸੰਦੀਪ ਜੀ, ਸਵਾਲ ਜਨਤਾ ਦਾ ਇੱਕ ਹੀ ਹੈ ਕਿ ਅਹ, ਇੱਕ ਅਹ, ਤੁਹਾਡੇ ਇੱਕ, ਅਹ, ਫਰਮ ਦੇ ਬਾਹਰੋਂ ਇਸ ਤਰ੍ਹਾਂ ਹੀ ਲਗਾਤਾਰ ਅਹ, ਤੁਹਾਡੇ ਤੁ- ਤੁਹਾਡੇ ਬੰਦਿਆਂ ਦੇ ਮੋਟਰਸਾਈਕਲ ਚੱਕੀ ਜਾਂਦੇ?
ਰੈਗੂਲਰ ਰੈਗੂਲਰ ਹਾਂਜੀ, ਮੋਟਰਸਾਈਕਲ ਵੀ, ਸਾਈਕਲ ਤਾਂ ਬਹੁਤ ਜ਼ਿਆਦਾ, ਸਾਈਕਲ ਦੀ ਤਾਂ ਗਿਣਤੀ ਨਹੀਂ ਸਾਈਕਲਾਂ ਦੀ।
ਅੱਛਾ, ਸਾਈਕਲ ਦੀ ਗਿਣਤੀ ਨਹੀਂ।
ਲੋਕ ਲੱਗੇ ਦੇ ਲੋਕ ਲੱਗੇ ਦੇ ਮੋਟਰਸਾਈਕਲ ਸਕੂਲ।
ਟੋਟਲ ਟੋਟਲ ਕਿੰਨੇ ਕੁ ਵਰਕਰ ਤੁਹਾਡੇ ਵੀ ਕੰਮ ਕਰਦੇ ਹੋਣੇ ਤੁਹਾਡੇ ਅੰਦਰ?
ਨਹੀਂ, ਸਾਡੇ ਇੱਥੇ ਸੱਤਰ ਅੱਸੀ ਬੰਦੇ ਕੰਮ ਕਰਦੇ ਆ ਇਸ ਫੈਕਟਰੀ ਦੇ ਵਿੱਚ।
ਮਤਲਬ ਕਿ ਸੱਤਰ ਅੱਸੀ ਬੰਦੇ ਦਾ ਚੋਰੀ ਹੋ ਚੁੱਕੀ ਹੈ,
ਨਹੀਂ, ਕੋਈ ਨਾ ਕੋਈ ਕੋਈ ਕਿਸੇ ਦੀ ਵਾਰੀ ਲੱਗਦੀ ਰਹਿੰਦੀ ਹੈ, ਕਦੀ ਕਿਸੇ ਦੀ ਵਾਰੀ ਲੱਗੀ, ਅੱਜ ਮੋਟਰਸਾਈਕਲ ਦੀ ਵਾਰੀ ਲੱਗੀ, ਚੱਲਦਾ ਰਹਿੰਦਾ, ਕੋਈ ਨਾ ਕੋਈ ਚੱਲਦਾ ਰਹਿੰਦਾ।
ਮਤਲਬ ਲਾਈਨ ਵਾਈਜ਼ ਚੱਲਦੇ ਰਹਿੰਦਾ ਹੈ। ਅੱਛਾ।
ਇਲਾਕਾ ਸਾਰੇ ਇਲਾਕੇ ਇੱਦਾਂ ਦਾ ਹੈ। ਸਰਵੇ ਕਰੋਗੇ ਨਾ, ਸਾਰੇ ਇਲਾਕੇ ਤੁਹਾਨੂੰ ਇੱਦਾਂ ਦਾ ਕੰਮ ਮਿਲੂਗਾ।
ਹੂੰ ਹੂੰ ਅੱਛਾ ਅੱਛਾ ਕੀ ਕਾਰਨ ਕੀ ਮੰਨਦੇ ਹੋ ਕੀ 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 ਅੱਛਾ, ਕਮੀ ਕਿੱਥੇ ਤੁਹਾਨੂੰ ਨਜ਼ਰ ਆ ਰਹੀ ਹੈ?
ਕਾਰਨ ਤਾਂ ਇਹ ਹੈ ਨਹੀਂ ਇਹੀ
ਕਿਉਂਕਿ ਤੁਸੀਂ ਇੱਕ ਵਪਾਰੀ ਹੋਜਰੀ ਲਾਈਨ ਦੇ ਹੋ, ਵਪਾਰੀ ਹੋ, ਕਿਉਂਕਿ ਵਪਾਰੀ ਨੂੰ ਡਰ ਵੀ ਹੁੰਦਾ ਨਾ, ਡਰ ਵੀ ਬੈਠਦਾ ਮਨ 'ਚ।
ਅੱਜ ਦੀ ਡੇਟ ਵਿੱਚ ਨਾ ਚੋਰੀ ਕਰਨ ਵਾਲੇ ਨੂੰ ਪ੍ਰਸ਼ਾਸਨ ਦਾ ਡਰ ਹੀ ਖਤਮ ਹੋ ਗਿਆ। ਜਿਹੜਾ ਡਰ ਨਾ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਡਰ ਖਤਮ ਹੋ ਚੁੱਕਿਆ। ਇਹ ਡਰ ਨੂੰ ਕਿੱਦਾਂ ਲੈ ਕੇ ਆਉਣਾ? ਇਹ ਤਾਂ ਪੁਲਿਸ ਦੇ ਕੋਲ ਬੜੀ ਤਰੀਕੇ ਹੈਗੇ ਆ ਕਿੱਦਾਂ ਡਰ ਲੈ ਕੇ ਆਉਣਾ। ਘੱਟ ਤੋਂ ਘੱਟ ਉਹਨੂੰ ਇੱਕ ਹੋਵੇ ਤਾਂ ਸੀ ਕਿ ਵੀ ਕੋਈ ਅਸੀਂ ਜੇ ਫੜੇ ਗਏ, ਕੁਝ ਹੋ ਗਿਆ ਤਾਂ ਕੀ ਬਣੂਗਾ ਸਾਡਾ। ਤੇ ਇਹ ਚੀਜ਼ਾਂ ਵੱਲ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਧਿਆਨ ਦੇਣਾ ਚਾਹੀਦਾ। ਸਾਡੇ ਇੱਥੇ ਦੇ ਇਲਾਕੇ ਦੇ ਜਿਹੜੇ ਐਮਐਲਏ, ਇਹ ਜਿਹੜੇ ਐਮਸੀ ਹੈਗੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ। ਅਸੀਂ ਕਹਿੰਦੇ ਸਾਰੇ ਸੁੱਤੇ ਪਏ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਵੋਟਾਂ ਵੇਲੇ ਸਭ ਆ ਜਾਂਦੇ, ਬਾਅਦ ਕੋਈ ਨਹੀਂ ਪੁੱਛਦਾ ਵਪਾਰੀ ਕਿੱਥੇ ਗਿਆ। ਵਪਾਰੀ ਨਾਲ ਤਾਂ ਧੱਕਾ ਹੀ ਧੱਕਾ, ਧੱਕਾ ਹੀ ਧੱਕਾ, ਸਿਰ ਧੱਕਾ ਹੀ ਹੋ ਰਿਹਾ ਵਪਾਰੀ ਨਾਲ, ਤੁਹਾਨੂੰ ਪਤਾ ਹੀ ਹੈ।
ਅੱਛਾ, ਸ- ਕਿਤੇ ਨਾ ਕਿਤੇ।
ਇਹ ਇਹ ਮੇਰਾ ਪੋਤਾ ਮੈਨੂੰ ਲੈ ਕੇ ਦੇ ਕੇ ਗਿਆ ਸੀ, ਬੜਾ ਮੇਰੇ ਤੋਂ ਲੈ ਨਹੀਂ ਹੋ ਰਿਹਾ ਸੀ।
ਹਾਂਜੀ, ਕੀ ਲੈ ਕੇ ਦਿੱਤਾ ਜੀ?
ਆਹ ਮੋਟਰਸਾਈਕਲ ਜਿਹੜਾ ਚੋਰੀ ਆ, ਮੇਰੇ ਕੋਲ ਪੁਰਾਣਾ ਜਿਹਾ ਮੋਟਰਸਾਈਕਲ ਜਿਹਾ ਟੁੱਟਿਆ, ਇਹ ਨਵਾਂ ਲੈ ਕੇ ਦਿੱਤਾ ਸੀ, ਇਹ ਵੀ ਚੋਰੀ ਹੋ।
ਮੋਟਰਸਾਈਕਲ ਹੀ। ਅੱਛਾ, ਤੇ ਹੁਣ? ਹੂੰ ਹੂੰ
ਇਹ ਹੁਣ ਦੇਖੋ ਕੀ ਹੁੰਦਾ ਹੁਣ।
ਇਹਨਾਂ ਦੇ ਇਮੋਸ਼ਨ ਕਾਬੂ ਨਹੀਂ ਆ ਰਹੇ। ਪੋਤੇ ਨੇ ਇਹਨਾਂ ਨੂੰ ਲੈ ਕੇ ਦਿੱਤਾ ਆਹ ਪੁਰਾਣਾ ਮੋਟਰਸਾਈਕਲ ਤਾਂ ਦਾਦਾ ਜੀ ਨੂੰ ਨਵਾਂ ਮੋਟਰਸਾਈਕਲ ਦਿੱਤਾ ਵੀ ਦਾਦਾ ਜੀ ਤੁਸੀਂ ਨਵਾਂ ਚਲਾਓ।
ਮੈਂ ਹਜੇ ਵੀ ਮੇਰੇ ਪੋਤਾ ਲੈ ਕੇ ਦਿੱਤਾ,
ਇਹ ਪਿਆਰ ਸੱਭਿਆਚਾਰ ਤਾਂ ਹੈ ਹੀ ਹੈ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਸੱਭਿਆਚਾਰ ਕਿੱਥੇ ਹੈ? ਕਿੱਥੇ ਆਪਾਂ ਸੁੱਤੇ ਪਏ ਆ?
ਉਹਦੇ ਨਾਂ ਤੇ ਹੀ ਆ, ਉਹ ਉਹਦੇ ਨਾਂ ਤੇ ਹੀ ਆ, ਗੌਰਵ ਮਾਨ ਦੇ ਨਾਂ ਤੇ ਹੀ ਆ,
ਪ੍ਰਸ਼ਾਸਨ ਕੀ ਕਰਦਾ ਪਿਆ? ਪ੍ਰਸ਼ਾਸਨ ਨੂੰ ਜਗਾਓ ਜੀ, ਬਹੁਤ ਜ਼ਰੂਰੀ ਹੈ।
ਅੱਛਾ
ਮੇਰੇ ਪੋਤੇ ਦੇ ਨਾਂ ਤੇ ਮੋਟਰਸਾਈਕਲ ਵੀ ਉਹਦੇ ਉਹਨੇ ਲੈ ਕੇ ਦਿੱਤਾ।
ਭਾਜੀ, ਲੱਗਦਾ ਕਿ ਹੁਣ ਉਮੀਦ ਹੈ ਕਿ ਪੁਲਿਸ ਲੱਭ ਪਾਏਗੀ?
ਦੇਖੋ, ਅਸੀਂ ਆਪਣੀ ਰਿਪੋਰਟ ਤਾਂ ਲਿਖਾਈ ਹੈ। ਅੱਜ ਥੋੜੇ ਪੁਲਿਸ ਚੌਕੀ ਬਿਜ਼ੀ ਹੈ, ਕੋਈ ਕੇਸ ਵੱਡਾ ਆਇਆ ਦਾ, ਕੱਲ ਗੱਲ ਕਰਦੇ ਹਾਂ। ਬਾਕੀ ਤੁਸੀਂ ਆਪਣੇ ਵੱਲੋਂ ਥੋੜ੍ਹਾ ਇਹਨੂੰ ਪ੍ਰਚਾਰ ਕਰੋ ਕਿ ਇਹ ਚੀਜ਼ ਕਾਬੂ ਆਉਣੀ ਚਾਹੀਦੀ।
ਅੱਛਾ, ਅ, ਤੁਸੀਂ ਕਿਸ ਤਰ੍ਹਾਂ ਦੇ ਦਿਓ? ਹੌਜ਼ਰੀ ਲਾਈਨ ਹੈ ਸਾਰੀ ਤੇ ਲਗਾਤਾਰ ਇੱਕ ਮਨ ਦੇ ਵਿੱਚ ਡਰ ਵੀ ਹੁੰਦਾ ਕਿ ਯਾਰ ਮੇਰੇ ਨਾਲ ਨਾ ਖੋਹ ਲੁੱਟ ਹੋ ਜਾਏ ਘਰੇ ਜਾਂਦੇ।
ਬਿਲਕੁਲ ਬਿਲਕੁਲ ਸਰ, ਇਹ ਜਿਹੜੇ ਨਸ਼ੇੜੀਆਂ ਦੇ ਨਸ਼ਾ ਕਰਕੇ ਲੋਕ ਘੁੰਮ ਰਹੇ ਆ, ਬਹੁਤ ਨਸ਼ੇੜੀ ਘੁੰਮ ਰਹੇ ਆ। ਸੁੰਦਰ ਨਗਰ ਦੇ ਵਿੱਚ ਬਹੁਤ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਸਵੇਰੇ ਕੰਮ ਤੋਂ ਆਂਦਾ ਹੋਇਆ ਬੰਦਾ ਸੇਫ ਨਹੀਂ ਆ, ਨਾ ਘਰ ਜਾਂਦਾ ਹੋਇਆ ਬੰਦਾ ਸੇਫ ਆ, ਕਿਉਂਕਿ ਆਂਦੇ ਹੋਏ ਤੁਸੀਂ ਸੁੰਦਰ ਨਗਰ ਦੇਖ ਲਓ, ਨਿੱਤ ਵਾਰਦਾਤ ਹੋ ਰਹੀ ਆ, ਕਿਸੇ ਨਾ ਕਿਸੇ ਦਾ ਫੋਨ ਚੋਰੀ ਹੋ ਰਿਹਾ, ਕਿਸੇ ਨੂੰ ਕੁੱਟਮਾਰ ਹੋ ਰਹੀ, ਕਿਸੇ ਨਾਲ ਲੁੱਟ ਖੋਹ ਹੋ ਰਹੀ ਆ, ਕੋਈ ਏਟੀਐਮ ਤੋਂ ਪੈਸੇ ਕਢਾ ਰਿਹਾ, ਉਹਦੀ ਲੁੱਟ ਖੋਹ ਹੋ ਰਹੀ ਆ। ਬਹੁਤ ਜ਼ਿਆਦਾ ਯਾਨੀ ਕਿ ਇਹ ਸਿਲਸਿਲਾ ਸੁੰਦਰ ਨਗਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਸਾਡੇ।
ਅੱਛਾ ਅੱਛਾ ਅ- ਅਕਸਰ ਸੁਣਨ ਚ ਆਉਂਦਾ ਸੀਗਾ ਕਿ ਸੁੰਦਰ ਨਗਰ ਇੱਕ ਬਹੁਤ ਅ, ਵਧੀਆ ਇਲਾਕਾ ਮੰਨਿਆ ਜਾਂਦਾ ਹੈ, ਜੈਨੀਆਂ ਦਾ ਸਾਰਾ ਸਮਾਜ ਦਾ ਭਾਈਚਾਰਾ ਮੰਨਿਆ ਜਾਂਦਾ ਵਾ, ਕਿ ਹੁਣ ਕੀ ਸੇਫ ਹੈਗੇ ਨੇ ਅ, ਜ- ਜ- ਜੈਨ ਸੰਸਥਾ ਦੇ ਸਮਾਜ?
ਨਹੀਂ ਸਰ, ਇਹ ਸੁੰਦਰ ਨਗਰ ਤਾਂ ਇਸ ਟਾਈਮ ਦੀ ਅੱਜ ਦੀ ਡੇਟ ਦੇ ਵਿੱਚ ਤਾਂ ਬਿਲਕੁਲ ਸੇਫ ਨਹੀਂ ਹੈ, ਕਿਉਂਕਿ ਜਿੰਨੀ ਇੱਥੇ ਲੇਬਰ ਕੰਮ ਕਰਦੀ ਆ, ਅੱਜ ਕੱਲ੍ਹ ਸਾਰੇ ਨਸ਼ੇੜੀਆਂ ਨੇ ਇੱਥੇ ਟਾਰਗੇਟ ਬਣਾਇਆ ਹੋਇਆ। ਕਿਉਂ ਜਿੰਨੀ ਲੇਬਰ ਕੰਮ ਕਰਦੀ ਹੈ ਕੋਈ ਸੇਫ ਨਹੀਂ ਹੈਗਾ। ਕਿਸੇ ਦਾ ਰੋਜ਼ ਫੋਨ ਖੋ ਰਿਹਾ, ਜਾਂ ਦਸ ਤਰੀਕ ਨੂੰ ਜਾਂ ਪੱਚੀ ਤਰੀਕ ਨੂੰ ਜਿੰਨੇ ਪੈਸੇ ਮਿਲਦੇ ਆ, ਲੋਕੀ ਟਾਰਗੇਟ ਇੱਕ ਬਣਾ ਕੇ ਰੱਖਿਆ ਹੋਇਆ ਵੀ ਅੱਜ ਇਹਦੇ ਪੈਸੇ ਖੋਹਣੇ ਆ ਜਾਂ ਅੱਜ ਇਹਦੇ ਪੈਸੇ ਖੋਹਣੇ ਆ। ਕੋਈ ਬੰਦਾ ਇਸ ਸੁੰਦਰ ਨਗਰ ਦੇ ਇਲਾਕੇ 'ਚ ਏਟੀਐਮ ਤੋਂ ਪੈਸੇ ਕਢਾਉਣ ਵਾਲਾ ਬੰਦਾ ਵੀ ਸੇਫ ਨਹੀਂ ਹੈ। ਅਸੀਂ ਏਟੀਐਮ ਤੋਂ ਪੈਸੇ ਕਢਾ ਕੇ ਨਿਕਲਦੇ ਆ, ਨਾਲ ਹੀ ਉਹਦੀ ਕੋਈ ਠੱਗੀ ਹੋ ਰਹੀ, ਕਿਸੇ ਦਾ ਸਾਈਕਲ ਚੋਰੀ ਹੋ ਰਿਹਾ। ਇੱਥੋਂ ਦੇ ਇੱਥੇ ਕਿ ਜਿਹੜੀ ਸਾਡੀ ਫੈਕਟਰੀ ਦੇ ਬਾਹਰ ਏਸੀ ਵਗੈਰਾ ਵੀ ਲੱਗੇ ਨਾ, ਉਹਨਾਂ ਦੀਆਂ ਵਾਇਰਾਂ ਵੀ ਤੋੜ ਤੋੜ ਕੇ ਲੈ ਜਾਂਦੇ ਆ। ਹੋਰ ਦੱਸੋ, ਇੰਨਾ ਤੱਕ
ਅੱਛਾ ਤੁਸੀਂ
ਮੈਂ ਬੜਾ ਔਖਾ ਨਾ ਰਾਤੀ ਮੈਂ ਗਿਆਰਾਂ ਵਜੇ ਘਰ ਪਹੁੰਚਿਆ, ਬੜਾ ਮੁਸ਼ਕਲ ਪਹੁੰਚਿਆ।
ਮਾੜੇ ਹਾਲਾਤ ਹੋਏ ਪਏ ਆ।
ਇੱਥੋਂ ਦਸ ਵਜੇ ਕੰਪਲੀਟ ਲਿਖਾ ਕੇ ਨਿਕਲਿਆ।
ਪਿਛਲੇ ਦਿਨਾਂ 'ਚ ਇਸੇ ਫੈਕਟਰੀ 'ਚ ਵਾਇਰਿੰਗ ਚੋਰੀ ਕਰਕੇ ਲੈ ਗਏ ਸੀ ਚੋਰ, ਏਸੀ ਦੀ ਤਾਰਾਂ ਦਿਨ ਦਿਹਾੜੇ।
ਅੱਛਾ
ਏਸੀ ਦੀ ਤਾਰਾਂ ਕੱਟ ਕੇ ਲੈ।
ਅੱਛਾ, ਤੁਸੀਂ ਘਰ ਦੇ ਨਾਲ ਵਾਪਸ ਜਾਂਦੇ ਹੋ ਕਈ ਵਾਰੀ ਹਨਾ, ਅਹ ਹੁੰਦਾ ਮਨ 'ਚ ਡਰ ਕਿ ਹਾਂ ਵੀ ਯਾਰ ਮੇਰੇ ਨਾਲ ਕੋਈ ਖੋਹ ਲੁੱਟ ਨਾ ਹੋ ਜਾਵੇ?
ਹਾਂਜੀ ਹਾਂਜੀ ਹਾਂਜੀ।
ਹੁੰਦਾ ਵਾ?
ਬਿਲਕੁਲ ਡਰ ਤਾਂ ਲੱਗਿਆ, ਬਣਿਆ ਹੋਇਆ ਪਿੱਛੇ ਡਰ ਬਣਿਆ ਹੋਇਆ।
ਅੱਛਾ।
ਕੋਈ ਵੀ ਸੁਨਸਾਨ ਇਲਾਕੇ ਤੋਂ ਨਿਕਲਣਾ ਬੜਾ ਹੀ ਔਖਾ ਲੱਗਦਾ।
ਹੂੰ।
ਬਸ
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਕਿ ਅਹ ਸਰਕਾਰ ਦੇ ਕੰਨਾਂ ਸਰਕਾਰ ਦੇ ਕੰਨ ਕਿੱਦਾਂ ਖੋਲਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਜਿਹੜਾ ਪੁਲਿਸ ਆਪਣਾ ਸਹੀ ਰੂਪ ਦਿਖਾਵੇ।
ਪ੍ਰੋਪਰ ਰੂਪ ਦਿਖਾਵੇ ਪੁਲਿਸ ਕਿ ਅਸੀਂ ਡਰ ਪਵੇ, ਚੌਕਸੀ ਵਧਾਵੇ, ਆਪਣਾ ਰੂਪ ਦਿਖਾਵੇ, ਚੌਕਸੀ ਵਧਾਵੇ ਵੱਧ ਤੋਂ ਵੱਧ। ਹੈ ਕੁਛ ਨਹੀਂ, ਜੇ ਕਰਨਾ ਚਾਹਣ ਤਾਂ ਸਭ ਕੁਝ ਕਰ ਸਕਦੇ।
ਤੇ ਅੱਜ ਕਿੱਥੇ ਆਏ ਤੁਸੀਂ?
ਅੱਜ ਅਸੀਂ ਸੁੰਦਰਨਗਰ ਪੁਲਿਸ ਚੌਂਕੀ ਵਿੱਚ ਆਏ ਹਾਂ ਅਹ ਆਪਣੀ ਗੱਲਬਾਤ ਕਰਨਾ ਸੀ, ਕਿਉਂਕਿ ਰਾਤੀ ਰਿਪੋਰਟ ਤਾਂ ਲਿਖਾਤੀ ਸੀਗੀ, ਹੁਣ ਅੱਗੇ ਗੱਲਬਾਤ ਕਾਰਵਾਈ ਕਰਨ ਆਏ ਸੀਗੇ, ਲੇਕਿਨ ਅੱਜ ਥੋੜਾ ਸ਼ਡਿਊਲ ਬਿਜ਼ੀ ਹੈ ਉਹਨਾਂ ਦਾ।
ਅੱਛਾ।
ਉਮੀਦ ਹੈ ਕੱਲ ਫਿਰ ਸਾਰੀ ਗੱਲਬਾਤ ਹੋਏਗੀ ਸਾਰੇ ਤਰੀਕੇ ਨਾਲ।
ਸੋ ਬਿਲਕੁਲ ਅ, ਚੋਰਾਂ ਦੇ ਵੱਲੋਂ ਲਗਾਤਾਰ ਹੌਸਲੇ ਉਹਨਾਂ ਦੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਇੱਕ ਆਮ ਵਿਅਕਤੀ ਦੀ ਅ, ਬਾਈਕਾਂ ਵੀ ਚੋਰੀ ਕਰਦੇ ਹੋਏ ਵੀ ਨਜ਼ਰ ਆਏ ਨੇ। ਇਹ ਦੱਸਿਆ ਜਾ ਰਿਹਾ ਹੈ ਇਹ ਵਿਅਕਤੀ ਦੇ ਵੱਲੋਂ ਕਿ ਮੇਰੇ ਪੋਤੇ ਨੇ ਮੈਨੂੰ ਅ, ਲੈ ਕੇ ਦਿੱਤੀ ਸੀਗੀ ਬੜੀ ਅ, ਅ, ਮਿਹਨਤਾਂ ਦੇ ਨਾਲ, ਪਰ ਉਹ ਚੋਰਾਂ ਨੇ ਵੀ ਉਸ ਨੂੰ ਚੋਰੀ ਕਰ ਲਿੱਤਾ ਗਿਆ। ਅ, ਦੱਸਿਆ ਜਾ ਰਿਹਾ ਹੈ ਕਿ ਹੌਜ਼ਰੀ ਵਪਾਰੀਆਂ ਦੇ ਵੱਲੋਂ ਕਿ ਅ- ਸਾਡੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਹੋਇਆ ਚੋਰ ਬਦਮਾਸ਼ਾਂ ਦੇ ਨੇ, ਚੋਰ ਬਦਮਾਸ਼ਾਂ ਨੇ ਇਹ ਸਾਡੇ ਲਈ ਇੱਕ ਸਿਰਦਰਦੀ ਬਣ ਗਏ ਹੋਏ ਨੇ। ਅਹ ਕਦੋਂ ਇਹ ਚੋਰ ਬਦਮਾਸ਼ ਅਹ ਪੁਲਿਸ ਇਹਨਾਂ ਨੂੰ ਪਕੜੇਗੀ, ਕਦੋਂ ਇਹ ਠੱਲ ਪਏਗੀ, ਕਦੋਂ ਅਸੀਂ ਸੁੱਖ ਦਾ ਸਾਹ ਲੈ ਪਾਵਾਂਗੇ, ਇਹ ਜ਼ਰੂਰ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੈਗਾ। ਫਿਲਹਾਲ ਦੀ ਘੜੀ ਪੁਲਿਸ ਥਾਣਾ ਦਰੇਸੀ ਦੇ ਵਿੱਚ ਇਹ ਆਪਣੀ ਕੰਪਲੇਂਟ ਦੇਣ ਆਏ ਨੇ ਤੇ ਕਦੋਂ ਤੱਕ ਤੇ ਕਦੋਂ ਤੱਕ ਜਿਹੜੀ ਇਹ ਇਹਨਾਂ ਦਾ ਮੋਟਰਸਾਈਕਲ ਲੱਭਿਆ ਜਾਏਗਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੁਲਿਸ ਕਾਰਵਾਈ ਕਰੇਗੀ, ਕਿ ਇੱਦਾਂ ਹੀ ਕੁੰਭਕਰਨ ਦੀ ਨੀਂਦ ਸੁੱਤੀ ਰਹੇਗੀ ਪੁਲਿਸ, ਕਿ ਇੱਦਾਂ ਹੀ ਲੋਕਾਂ ਨੂੰ ਦਿੱਕਤ ਝੇਲਣੀਆਂ ਪੈਣਗੀਆਂ, ਚੋਰੀਆਂ ਚਕੈਰੀਆਂ ਹੁੰਦੀਆਂ ਰਹਿਣਗੀਆਂ, ਡਕੈ- ਡਕੈਤੀ ਹੁੰਦੀਆਂ ਹੈਗੀਆਂ, ਕਿਡਨੈਪਿੰਗ ਹੁੰਦੀਆਂ ਰਹਿਣਗੀਆਂ, ਕਿਉਂਕਿ ਰੀਸੈਂਟਲੀ ਤਾਜ਼ਾ ਮਾਮਲਾ ਵੀ ਜਿਹੜਾ ਕਿ ਆ ਬੀਤੀ ਰਾਤ ਹਜੇ ਹੁਣੇ ਪੁਲਿਸ ਨੇ ਸੁਲਝਾਇਆ ਨਜ਼ਰ ਆ ਰਿਹਾ ਵਾ ਤੇ ਕਦੋਂ ਤੱਕ ਲੋਕ ਸੁੱਖ ਦਾ ਸਾਹ ਲੈਣ ਪਾਣਗੇ, ਇਹ ਜ਼ਰੂਰ ਦੇਖਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।